ਜ਼ਿਲ੍ਹਾ ਫਰੀਦਕੋਟ ਦਾ ਇਹ ਵੀਰ ਜੋ ਆਪਣੀ ਕਿਰਤ ਕਰਕੇ ਆਟੋ ਰਿਕਸ਼ਾ ਚਲਾ ਕੇ ਆਪਣਾ ਪਰਿਵਾਰ ਪਾਲ ਰਿਹਾ ਸੀ। ਵੀਰ ਆਪਣੇ ਆਟੋ ਰਿਕਸ਼ਾ ਤੇ ਜਾ ਰਿਹਾ ਸੀ ਕਿ ਕੋਈ ਵਹੀਕਲ ਉਹਨੂੰ ਫੇਟ ਮਾਰ ਗਿਆ, ਜਿਸ ਨਾਲ ਧੌਣ 'ਚ ਫਰੈਕਚਰ ਹੋ ਗਿਆ। ਫਰੀਦਕੋਟ ਮੈਡੀਕਲ ਇਲਾਜ ਕਰਾਇਆ। ਡਾਕਟਰ ਸਾਹਿਬ ਕਹਿੰਦੇ ਵੀ ਇਹਦਾ ਇਲਾਜ ਇੱਥੇ ਨਹੀਂ, ਪੀਜੀਆਈ ਹੋਵੇਗਾ। ਕੋਲ ਪੀਜੀਆਈ ਜਾਣ ਨੂੰ ਵੀ ਪੈਸੇ ਹੈ ਨਹੀਂ। ਵੀਰ ਦੇ ਪਰਿਵਾਰ ਦੇ ਵਿੱਚ ਇੱਕ ਪਤਨੀ ਅਤੇ ਬੇਟੀ ਹੈ। ਪਹਿਲਾਂ ਵੀ ਰੱਬ ਦਾ ਭਾਣਾ ਇਹੋ ਜਿਹਾ ਵਰਤਿਆ ਸੀ ਕਿ ਇਹਦਾ ਪੰਜ ਸਾਲਾ ਪੁੱਤਰ ਰੱਬ ਨੂੰ ਪਿਆਰਾ ਹੋ ਗਿਆ ਸੀ। ਘਰ ਵਾਲੀ ਸਕੂਲ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਦੀ ਹੈ। ਡਾਕਟਰ ਸਾਹਿਬ ਕਹਿੰਦੇ ਜੇ ਇਹਦਾ ਇਲਾਜ ਨਾ ਹੋਇਆ ਤਾਂ ਇਹਦੀ ਜਾਨ ਨੂੰ ਖਤਰਾ। ਵੀਰ ਕੋਲੇ ਰਹਿਣ ਵਾਸਤੇ ਜਿਹੜਾ ਇਹ ਪਿੱਛੇ ਤੁਸੀਂ ਕਮਰਾ ਦੇਖ ਰਹੇ ਹੋ, ਇਹੀ ਹੈ। ਇਹਦੇ ਵਿੱਚ ਹੀ ਇਹਨਾਂ ਦੀ ਰਸੋਈ ਹੈ, ਜਿੱਥੇ ਇਹ ਰੋਟੀ ਪਾਣੀ ਕਰਦੇ ਹਨ। ਜੇ ਕੋਈ ਵੀ ਵੀਰ ਜਾਂ ਭੈਣ ਇਸ ਵੀਰ ਦੇ ਇਲਾਜ ਦੇ ਵਿੱਚ ਅਤੇ ਇਹਨਾਂ ਦੇ ਪਰਿਵਾਰ ਦੇ ਗੁਜ਼ਾਰਾ ਕਰਨ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।